ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸ਼ਹਿਰ ਦੇ ਵਿੱਚ ਪਿਛਲੇ 2 ਦਿਨਾਂ ਦੀ ਜੇ ਚਰਚਾ ਦੀ ਗੱਲ ਕਰੀਏ ਤਾਂ ਇੱਕੋ ਹੀ ਚਰਚਾ ਹੋ ਰਹੀ ਹੈ, ਕਾਂਗਰਸੀ ਨੇਤਾ ਪਵਨ ਕੁਮਾਰ ਪਿੰਕਾ ਦੇ ਖਿਲਾਫ ਹੋਇਆ ਕੇਸ ਦਰਜ। ਚਰਚਾ ਹੋ ਰਹੀ ਹੈ, ਹਰ ਵਿਅਕਤੀ ਇਹ ਚਰਚਾ ਕਰ ਰਿਹਾ ਹੈ, ਕਿਉਂਕਿ ਜਿਹੜੇ ਕਾਂਗਰਸੀ ਨੇਤਾ ਨੇ ਉਹ ਇਸ ਗੱਲ ਦਾ ਆਰੋਪ ਲਾ ਰਹੇ ਨੇ ਕਿ ਪਵਨ ਪਿੰਕਾ ਨੂੰ ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਝੂਠੇ ਕੇਸ ਵਿੱਚ ਫਸਾਇਆ ਗਿਆ। ਦੋਸਤੋ, ਪਵਨ ਪਿੰਕਾ ਨੂੰ ਪੁਲਿਸ ਨੇ 3 ਮਾਰਚ ਨੂੰ ਹੀ ਅਰੈਸਟ ਕਰ ਲਿਆ ਸੀ। 3 ਮਾਰਚ ਨੂੰ ਅਰੈਸਟ ਕਰਨ ਤੋਂ ਬਾਅਦ 4 ਮਾਰਚ ਨੂੰ ਰਾਜਪੁਰਾ ਦੀ ਅਦਾਲਤ ਦੇ ਵਿੱਚ ਪਵਨ ਕੁਮਾਰ ਪਿੰਕਾ ਨੂੰ ਪੁਲਿਸ ਨੇ ਪੇਸ਼ ਕੀਤਾ ਸੀ, ਜਿੱਥੇ ਅਦਾਲਤ ਵੱਲੋਂ ਉਹਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ ਸੀ। ਇਹਦੇ ਨਾਲ ਹੀ ਪਵਨ ਕੁਮਾਰ ਪਿੰਕਾ ਦੀ ਜ਼ਮਾਨਤ ਦੀ ਅਰਜ਼ੀ ਵੀ ਲਾਈ ਗਈ ਸੀ। ਜ਼ਮਾਨਤ ਦੀ ਅਰਜ਼ੀ ਲਾਈ ਗਈ ਸੀ, ਜਿਸ ਅਰਜ਼ੀ ਨੂੰ ਲੈ ਕੇ ਅੱਜ ਸੁਣਵਾਈ ਹੋਈ। ਉਸ ਸੁਣਵਾਈ ਦੇ ਦੌਰਾਨ, ਸੁਣਵਾਈ ਤੋਂ ਬਾਅਦ ਪਵਨ ਕੁਮਾਰ ਪਿੰਕਾ ਦੀ ਜ਼ਮਾਨਤ ਦੀ ਅਰਜ਼ੀ ਰਾਜਪੁਰਾ ਅਦਾਲਤ ਵੱਲੋਂ ਡਿਸਮਿਸ ਕਰ ਦਿੱਤੀ ਗਈ। ਦੋਸਤੋ, ਰਾਜਪੁਰਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਈਓ ਅਵਤਾਰ ਚੰਦ ਵੱਲੋਂ 3 ਮਾਰਚ ਨੂੰ ਰਾਜਪੁਰਾ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਹਦੇ ਵਿੱਚ ਉਹਦੇ ਵੱਲੋਂ ਦੱਸਿਆ ਗਿਆ ਸੀ ਕਿ ਉਹ 3 ਮਾਰਚ ਨੂੰ ਊਸ਼ਾ ਮਾਤਾ ਮੰਦਿਰ ਪ੍ਰਤਾਪ ਕਲੋਨੀ ਰਾਜਪੁਰਾ ਦੇ ਸਾਹਮਣੇ ਸਰਕਾਰੀ ਥਾਂ ਉੱਪਰ ਕੁਝ ਵਿਅਕਤੀਆਂ ਵੱਲੋਂ ਟੈਂਪਰੇਰੀ ਸ਼ੈੱਡ ਪਾਏ ਹੋਏ ਸਨ, ਜਿਨ੍ਹਾਂ ਨੂੰ ਹਟਾਉਣ ਲਈ ਉਹ ਲਗਭਗ 12 ਵਜੇ ਅਧਿਕਾਰੀਆਂ ਦੇ ਨਾਲ ਗਏ ਸਨ। ਜਦੋਂ ਉੱਥੇ ਉਹ ਇਸ ਕਾਰਵਾਈ ਨੂੰ ਪਾ ਰਹੇ ਸਨ ਤਾਂ ਉੱਥੇ ਕਥਿਤ ਆਰੋਪੀ ਸਾਬਕਾ ਕੌਂਸਲਰ ਪਵਨ ਕੁਮਾਰ ਪਿੰਕਾ ਉੱਥੇ ਆਇਆ। ਉੱਥੇ ਆਇਆ, ਉਹਨਾਂ ਦਾ ਆਰੋਪ ਹੈ ਕਿ ਪਵਨ ਕੁਮਾਰ ਪਿੰਕਾ ਨੇ ਉੱਥੇ ਆ ਕੇ ਬਦਸਲੂਕੀ ਕੀਤੀ ਅਤੇ ਬਹਿਸਬਾਜ਼ੀ ਵੀ ਕੀਤੀ ਤੇ ਕਰਮਚਾਰੀ ਦੇ ਨਾਲ ਝਗੜਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਸ ਕਰਕੇ ਸ਼ੈੱਡਾਂ ਨੂੰ ਪੂਰੀ ਤਰ੍ਹਾਂ ਨਾਲ ਨਹੀਂ ਹਟਾਇਆ ਜਾ ਸਕਿਆ। ਦੋਸਤੋ, ਇਹ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦਾ ਸ਼ਿਕਾਇਤ ਸੀ, ਆਰੋਪ ਸੀ। ਪਵਨ ਕੁਮਾਰ ਪਿੰਕਾ ਦੇ ਖਿਲਾਫ ਕੇਸ ਦਰਜ ਹੋਇਆ ਸੀ। ਇਸ ਕੇਸ ਦਰਜ ਨੂੰ ਲੈ ਕੇ ਕਾਂਗਰਸੀ ਵਰਕਰਾਂ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲਿਆ। ਗੁੱਸਾ ਦੇਖਣ ਨੂੰ ਮਿਲਿਆ ਤੇ ਕਾਂਗਰਸੀ ਵਰਕਰਾਂ ਵੱਲੋਂ ਇਸ ਦਾ ਵਿਰੋਧ ਵੀ ਨਗਰ ਕੌਂਸਲ ਦੇ ਵਿੱਚ ਧਰਨਾ ਲਾ ਕੇ ਕੀਤਾ ਗਿਆ। ਕਾਂਗਰਸੀ ਨੇਤਾਵਾਂ ਵੱਲੋਂ ਧਰਨਾ ਲਾਇਆ ਗਿਆ। ਧਰਨਾ ਲਾ ਕੇ ਇਹ ਆਰੋਪ ਲਾਇਆ ਗਿਆ ਕਿ ਇੱਕ ਸਾਜ਼ਿਸ਼ ਦੇ ਤਹਿਤ ਪਵਨ ਕੁਮਾਰ ਪਿੰਕਾ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਇਤਨਾ ਹੀ ਨਹੀਂ, ਉਹਨਾਂ ਕਾਂਗਰਸੀ ਨੇਤਾਵਾਂ ਵੱਲੋਂ ਸਰਕਾਰ ਦੇ ਨਾਲ ਨਾਲ ਅਧਿਕਾਰੀਆਂ ਨੂੰ ਵੀ ਚੇਤਾਵਨੀ ਦਿੱਤੀ ਗਈ ਕਿ ਸਮਾਂ ਆਏਗਾ, ਸਮਾਂ ਆਉਣ ਤੇ ਉਹਨਾਂ ਨੂੰ ਜਿਹੜਾ ਝੂਠਾ ਪਰਚਾ ਦਰਜ ਕਰਵਾਇਆ ਉਹਦਾ ਉਹਨਾਂ ਨੂੰ ਭੁਗਤਾਨ ਕਰਨਾ ਪਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।